Waheguru ji ਕਾ ਖਾਲਸਾ, waheguru ਜੀ ਕੀ ਫਤਿਹ। ਸੰਗਤ ਜੀ, ਆਪ ਜੀ ਦੇ ਚਰਨ ਕਮਲਾਂ ਪਾਸ ਸਦਾ ਨਮਸਕਾਰ ਹੈ। Waheguru ਜੀ, ਜਿਹੜੇ ਗੁਰੂ ਦੀ ਕਿਰਪਾ ਦੇ ਨਾਲ ਬੰਦਗੀ ਵਾਲੇ ਪਾਸੇ ਟੁਰਦੇ ਨੇ, ਉਹਨਾਂ ਦੇ ਮਨ ਵਿੱਚ ਦਿਨ 'ਚ ਪਤਾ ਨਹੀਂ ਕਿੰਨੀ ਵਾਰ ਇਹ ਖਿਆਲ ਆਉਣੇ ਬਿਲਕੁਲ ਸਧਾਰਨ ਨੇ ਕਿ ਪਤਾ ਨਹੀਂ ਸਾਡੀ ਬੰਦਗੀ ਪ੍ਰਵਾਨ ਹੁੰਦੀ ਹੈ ਕਿ ਨਹੀਂ, ਸਾਡਾ waheguru ਬੋਲਿਆ ਉਹਦੇ ਦਰ 'ਤੇ ਪ੍ਰਵਾਨ ਹੈ ਕਿ ਨਹੀਂ। ਇਹ ਗੱਲਾਂ ਆਮ ਤੌਰ 'ਤੇ ਉਹਨਾਂ ਦੇ ਮਨ ਵਿੱਚ ਚੱਲਦੀਆਂ ਰਹਿੰਦੀਆਂ ਨੇ। ਸੰਗਤ ਜੀ, ਇਸ ਗੱਲ ਨੂੰ ਜਾਣਨ ਵਾਸਤੇ ਇੱਕ ਛੋਟੀ ਜਿਹੀ ਗੱਲ 'ਤੇ ਇਹ ਵਿਚਾਰ ਕਰਨਾ ਚਾਹੀਦਾ ਹੈ ਕਿ ਜੇ ਕੋਈ ਮੱਛੀ ਇਹ ਸੋਚੇ ਕਿ ਸਮੁੰਦਰ ਮੇਰੇ ਤੋਂ ਬਹੁਤ ਦੂਰ ਹੈ, ਪਤਾ ਨਹੀਂ ਉਹ ਮੈਨੂੰ ਭੁੱਲ ਗਿਆ ਹੈ। ਜਿਵੇਂ ਅਸੀਂ ਆਮ ਤੌਰ 'ਤੇ ਕਿਸੇ ਵੀ ਚੰਗੇ ਮਾੜੇ ਸਮੇਂ 'ਚ ਇਹ ਗੱਲ ਵਿਚਾਰ ਕਰਨੇ ਆ ਕਿ ਰੱਬ ਨੇ ਸਾਨੂੰ ਭੁਲਾ ਦਿੱਤਾ ਹੈ, ਰੱਬ ਸਾਨੂੰ ਭੁੱਲ ਗਿਆ ਹੈ। ਸੰਗਤ ਜੀ, ਜੇ ਮੱਛੀ ਇਹ ਗੱਲ ਸੋਚੇ ਕਿ ਸਮੁੰਦਰ ਮੈਨੂੰ ਭੁੱਲ ਗਿਆ ਹੈ, ਤੇ ਉਹਦੀ ਇਹ ਸੋਚ ਦਰਸਾਉਂਦੀ ਹੈ ਕਿ ਉਹਦੀ ਸੋਚਣੀ ਕਿੰਨੀ ਛੋਟੀ ਹੈ, ਕਿਉਂਕਿ ਜੇ ਉਹ ਸਮੁੰਦਰ ਤੋਂ ਬਾਹਰ ਹੋ ਜਾਏ ਜਾਂ ਸਮੁੰਦਰ ਉਹਨੂੰ ਭੁੱਲ ਜਾਵੇ ਤਾਂ ਉਹ ਅਗਲੇ ਪਲ ਹੀ ਮਰ ਜਾਵੇ, ਉਹ ਜੀ ਨਹੀਂ ਸਕਦੀ। ਉਹਦਾ ਜੀਵਨ ਤਾਂ ਹੀ ਹੈ ਜੇ ਉਹ ਸਮੁੰਦਰ ਦੇ ਵਿੱਚ ਹੈ। ਸੰਗਤ ਜੀ, ਸਾਡੀ ਬੰਦਗੀ ਵੀ ਇਸੇ ਤਰ੍ਹਾਂ ਹੀ ਹੈ। ਕਦੀ ਭੁੱਲ ਕੇ ਵੀ ਇਹ ਗੱਲ ਸਾਨੂੰ ਨਹੀਂ ਸੋਚਣੀ ਚਾਹੀਦੀ ਕਿ ਅਸੀਂ ਪਾਠ ਕਰਨੇ ਹਾਂ, ਅਸੀਂ ਨਾਮ ਜਪਦੇ ਹਾਂ, ਅਸੀਂ ਬੰਦਗੀ ਕਰਦੇ ਹਾਂ, ਕਿਉਂਕਿ ਸਾਡੇ 'ਚ ਇੰਨੀ ਹਿੰਮਤ ਨਹੀਂ ਹੈ ਕਿ ਅਸੀਂ ਆਪਣੇ ਸਿਰ 'ਤੇ ਕੁਛ ਕਰ ਸਕੀਏ। ਜੇ ਗੁਰੂ ਮਹਾਰਾਜ ਆਪਣੀ ਕਿਰਪਾ ਦੇ ਸਦਕਾ ਸਾਨੂੰ ਇੱਕ ਵਾਰ waheguru ਕਹਿਣ ਦਾ ਬਲ ਬਖਸ਼ਦੇ ਨੇ, ਤਾਂ ਹੀ ਆਪਾਂ ਦੂਜੀ ਵਾਰ waheguru ਆਨੇ ਹਾਂ। ਉਹ ਕਾਹਤੋਂ? ਕਿਉਂਕਿ ਦੂਜੀ ਵਾਰ ਦਾ ਜਿਹੜਾ ਬਲ ਹੈ, ਉਹ ਪਹਿਲੀ ਵਾਰ waheguru ਆਖੇ ਦਾ ਹੀ ਫਲ ਹੈ। ਇਸੇ ਕਾਰਨ ਸੰਗਤ ਜੀ, ਜਿਹੜੇ ਇੱਕ ਪਾਠ ਕਰਦੇ ਨੇ ਤੇ ਉਹਨਾਂ ਦੇ ਮਨ 'ਚ ਦੂਜੇ ਪਾਠ ਕਰਨ ਦੀ ਭਾਵਨਾ ਆਉਂਦੀ ਹੈ, ਤੇ ਇਹਦਾ ਭਾਵ ਇਹ ਹੀ ਹੈ ਕਿ ਗੁਰੂ ਮਹਾਰਾਜ ਮਨ ਵਿੱਚ ਇਹੀ ਫੁਰਨਾ ਆਪ ਲਿਆਉਂਦੇ ਨੇ, ਆਪ ਇਸ ਫੁਰਨੇ ਨੂੰ ਜਨਮ ਦਿੰਦੇ ਨੇ ਕਿ ਭਾਈ ਇੱਕ ਪਾਠ ਹੋਰ ਕੀਤਾ ਜਾਵੇ। ਸੰਗਤ ਜੀ, ਫੁਰਨੇ ਤੇ ਇਹ ਵੀ ਹੁੰਦੇ ਨੇ ਕਿ ਚਲੋ ਅੱਜ ਇੱਕ ਪਾਠ ਹੋ ਗਿਆ ਹੈ, ਇੱਕ ਕੱਲ੍ਹ ਕਰ ਲਾਂਗੇ। ਇਹ ਵੀ ਫੁਰਨਾ ਸਾਡਾ ਆਪਣਾ ਨਹੀਂ ਹੁੰਦਾ। ਪਰਮਾਤਮਾ ਉਸੇ ਪਾਸੇ ਸਾਨੂੰ ਲਿਜਾਂਦੇ ਨੇ ਜਿੰਨਾ ਪਾਸੇ ਉਹਨਾਂ ਦੀ ਇੱਛਾ ਹੁੰਦੀ ਹੈ, ਰਜ਼ਾ ਹੁੰਦੀ ਹੈ। ਸੰਗਤ ਜੀ, ਕੋਈ ਮਨੁੱਖ ਮਰਨ ਤੋਂ ਬਾਅਦ ਜਦੋਂ ਦਰਗਾਹ ਦੇ ਵਿੱਚ ਗਿਆ, ਜਦੋਂ ਉਹਦਾ ਲੇਖਾ ਜੋਖਾ ਹੋਇਆ ਤੇ ਉਹਨੂੰ ਸਜ਼ਾਵਾਂ ਦੇਣ ਦਾ ਸਮਾਂ ਆਇਆ, ਸੰਗਤ ਜੀ, ਉਹ ਜਦੋਂ ਮੁੜ ਧਰਤੀ ਤੇ ਵਾਪਸ ਆਇਆ ਤੇ ਉਹਨੇ ਇਸ ਗੱਲ ਦੀ ਜਾਣਕਾਰੀ ਦਿੱਤੀ ਕਿ ਮੈਂ ਉੱਥੇ ਇੰਨਾ ਜ਼ੋਰ ਲਾਇਆ ਕਿ ਮੇਰੇ ਮੂੰਹ ਵਿੱਚੋਂ waheguru ਸ਼ਬਦ ਨਿਕਲੇ, ਪਰ ਅੱਤ ਦੀ ਹਿੰਮਤ ਕਰਨ ਦੇ ਬਾਵਜੂਦ ਵੀ ਮੇਰੇ ਮਨ ਦੇ ਵਿੱਚੋਂ waheguru ਸ਼ਬਦ ਨਹੀਂ ਫੁਰਿਆ। ਗੁਰੂ ਦੀ ਸਭ ਤੋਂ ਵੱਡੀ ਮਿਹਰ ਇਹੀ ਹੈ ਸੰਗਤ ਜੀ ਵੀ ਆਪਾਂ ਇੱਕ ਵਾਰ waheguru ਬੋਲਿਆ ਹੈ ਤੇ ਦੁਬਾਰਾ ਜਦੋਂ ਬੋਲਣ ਲੱਗਣੇ ਆ, ਉਹ ਰੱਬ ਦੀ ਹੀ ਕਿਰਪਾ ਹੈ। ਸਾਡੇ 'ਚ ਇਹ ਹਿੰਮਤ ਨਹੀਂ ਹੈ ਕਿ ਆਪਣੇ ਸਿਰ ਤੇ ਆਪਣੀ ਹਿੰਮਤ ਉੱਤੇ ਆਪਾਂ waheguru ਸ਼ਬਦ ਦਾ ਉਚਾਰਨ ਕਰ ਸਕੀਏ। ਸੰਗਤ ਜੀ, ਆਪ ਜੀ ਆਪਣੇ nitnem ਤੋਂ ਇਲਾਵਾ ਸਾਰਾ ਦਿਨ ਆਪਣੇ ਮਨ 'ਚ ਸਿਰਫ ਇਹੀ waheguru waheguru ਜਾਪ ਜਾਰੀ ਰੱਖੋ। ਉੱਠਦੇ ਬਹਿੰਦੇ ਬੇਸ਼ੱਕ ਮੂੰਹ ਤੋਂ ਆਵਾਜ਼ ਬਾਹਰ ਨਾ ਨਿਕਲੇ, ਪਰ ਆਪਣੇ ਮਨ ਦੇ ਅੰਦਰ ਹੀ ਇਸ ਚੱਕਰ ਨੂੰ ਚਲਾਈ ਰੱਖੋ। ਜਦੋਂ ਚੇਤਾ ਵਿਸਰ ਜਾਵੇ ਫਿਰ ਤੋਂ ਦੁਬਾਰਾ ਕਰੋ, ਫਿਰ ਤੋਂ ਕਰੋ, ਦਿਨ ਰਾਤ ਇਹ ਕਾਰਜ ਕਰਦੇ ਰਹਿਣਾ ਹੈ, ਇਹ waheguru ਸ਼ਬਦ ਜਪਦੇ ਰਹਿਣਾ ਹੈ ਮਨ ਦੇ ਅੰਦਰ। ਇਸ ਤਰ੍ਹਾਂ ਕਰਨ ਨਾਲ ਸੰਗਤ ਜੀ, ਇੱਕ ਤੇ ਮਨ ਜਿਹੜਾ ਹੈ ਉਹ ਟਿਕਾਓ ਵਿੱਚ ਆ ਜਾਂਦਾ ਹੈ ਤੇ ਗੁਰੂ ਦੇ ਦਰ ਤੇ ਸਾਡੇ ਵਾਸਤੇ ਬੰਦਗੀ ਹੌਲੀ ਹੌਲੀ ਕਰਕੇ ਇਕੱਠੀ ਹੁੰਦੀ ਰਹਿੰਦੀ ਹੈ। ਸੋ ਸੰਗਤ ਜੀ, ਜਿੰਨੀ ਆਪ ਜੀ ਵਿੱਚ ਹਿੰਮਤ ਹੈ, ਭਾਵਨਾ ਕਰਕੇ ਮਹਾਰਾਜ ਜੀ ਅੱਗੇ ਅਰਦਾਸ ਬੇਨਤੀ ਕਰਕੇ ਇਸ ਕਾਰਜ ਨੂੰ ਕਰਕੇ ਵੇਖੋ, ਆਪ ਜੀ ਦਾ ਮਨ ਟਿਕਾਊ ਵਿੱਚ ਆਉਣਾ ਸ਼ੁਰੂ ਹੋ ਜਾਏਗਾ ਤੇ ਮਹਾਰਾਜ ਜੀਆਂ ਦੀ ਕਿਰਪਾ ਸਦਕਾ ਬੰਦਗੀ ਇਕੱਠੀ ਹੋਣੀ ਸ਼ੁਰੂ ਹੋ ਜਾਵੇਗੀ। ਜੇ ਅਸੀਂ ਇਹ ਗੱਲ ਸੋਚੀਏ ਕਿ ਆਪਣੇ ਸਾਰੇ ਕਾਰਜ ਕਰਕੇ, ਧੀਆਂ ਪੁੱਤਰਾਂ ਨੂੰ ਪੜ੍ਹਾ ਕੇ, ਪੈਰਾਂ 'ਤੇ ਖਿਲਾਰ ਕੇ, ਵਿਆਹ ਕਰਕੇ ਉਹਨਾਂ ਦੇ, ਉਸ ਤੋਂ ਬਾਅਦ ਆਪਾਂ ਮਾਲਾ ਫੜਾਂਗੇ, ਤੇ ਸੰਗਤ ਜੀ ਉਦੋਂ ਤੇ ਸਾਡਾ ਬਲ ਹੀ ਜਵਾਬ ਦੇ ਦਿੰਦਾ ਹੈ, ਸਾਡੇ ਤੋਂ ਬੈਠਾ ਵੀ ਨਹੀਂ ਜਾਂਦਾ। ਸੋ ਸੰਗਤ ਜੀ, ਕਈ ਵਾਰੀ ਪੀਂਦਿਆਂ ਪੀਂਦਿਆਂ ਜਿਹੜਾ ਖਾ ਲਈਏ ਉਹ ਹੀ ਪ੍ਰਵਾਨ ਹੋ ਜਾਂਦਾ ਹੈ, ਵਿਹਲੇ ਹੋ ਕੇ ਬਹਿ ਕੇ ਨਹੀਂ ਵੀ ਖਾਧਾ ਜਾਂਦਾ। ਸੋ ਇਸ ਗੱਲ ਦਾ ਜਿਹੜਾ ਭਾਵ ਹੈ ਉਹ ਬਹੁਤ ਗਹਿਰਾ ਹੈ। ਹੱਥ ਪਾਂਵ ਕਰ ਕਾਮ ਸਭ ਚਿਤ ਨਿਰੰਜਨ ਨਾਲ। ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ, ਭੁੱਲ ਚੁੱਕ ਦੀ ਖਿਮਾ। waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ।